ਲਗਿਆ ਹੈ ਜੋਰ ਆ ਕਬੱਡੀ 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 ਆ ਕਬੱਡੀ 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 ਸੋਹਣਿਆ ਸੋਹਣਿਆ ਆ ਵੇ ਸੋਹਣਿਆ ਅੱਜ ਬਰਸਾਲ ਪੂਰੀਆ ਮੇਰੇ ਹੀਰੋ ਇਸ ਦਿਨ ਕਰਦਾ ਤੜੀ ਲੱਕਣ ਦੀ ਰੱਖਣ ਦੀ ਐਨ ਸਿਰੇ ਦੀ ਵਾਰੀ ਸਿਰੇ ਦੀ ਟੱਕਰ ਦੋਨੇ ਚੋਜਨਾਂ ਦਾ ਲੱਗਿਆ ਪਿਆ ਯੋ ਹਾਂ ਹਰਮਨ ਗੁਲਟ ਕਹਿੰਦੇ ਨਾਲੇ ਨੌਜਵਾਨ ਅਸ਼ਰਵਤਾ ਪਹਿਲੀ ਕਬੱਡੀ ਨੌਜਵਾਨ ਕਮਲ ਨਵੇਂ ਪਿੰਡ ਵਾਲੀ ਵੀ ਹੈ ਅਸ਼ਮਹਦੋ ਅੱਜੀ ਹੋਈ ਕੈਂਚੀ ਬਲੇ ਹਲਾ ਰਹੇ ਆ ਮੇਰੇ ਪਿੰਡ ਵਾਲੀ ਗਿਰੋ ਮੌਖੇ ਦੇ ਮੈਦਾਨ ਦੇ ਵਿੱਚ ਬਾਈਨ ਗਬਰੋ ਇਸ ਨੇ ਅਸ਼ਰ ਨੌਜਾਨ ਬਰਸਾਲਪੁਰੀ ਇਲਾਕੇ ਦੇਸਾ ਪੈਂਡ ਯੂनाइटेड ਫਰੰਟਨ ਕਬੱਡੀ ਕਲੱਬ ਦੇ ਇਸੇ ਜੋੜ ਗਿਆ ਅਗਲੀ ਕਬੱਡੀ ਲਓ ਖੇਡ ਮੈਦਾਨ ਦੇ ਵਿੱਚ ਬੁਲਟ ਪਾਉਣ ਦੇ ਲਈ ਆਓ ਹਰਮਨ ਬੁਲਟ ਕਹਿੰਦੇ ਵਾਹੋ ਨੌਜਵਾਨਾ ਸ਼ੇਰੋ ਬਤਾਲਾ ਕਰਕੇ ਭੱਜ ਜਾਂਦਾ ਹੈ ਬਹੁਤ ਤਕੜਾ ਪੈਂਡ ਜੁਰਮ ਦੇ ਵਿੱਚ ਬੁਲਟ ਦੇ ਲਈ ਬੋਲ ਲਈ ਸਾਡਾ ਸਾਡੇ ਵੀਰ ਸੁਖੇ ਰੰਧਾਰੇ ਵੱਲੋਂ ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਕੌਣ ਲਈ ਰੋਪੀਤ ਕੇ ਘੋੜੀ ਖੋਲ ਮਾਰੀ ਦੀ ਝਗੜੀ ਕਰਨ ਲਈ ਜੌਣੇ ਮੌੜ ਤਿਆਰੀ ਅੱਧੀ ਚੜ੍ਹਦੇ ਨੁਕ ਪੈਂਦੀ ਪੌੜ ਦੀ ਉੱਡ ਗਈ ਵਿੱਚ ਹਵਾ ਨੇ ਯਾਰੋ ਘੋੜੀ ਜੌਨੇ ਮਾਰਦੀ ਘੋੜੀ ਜੌਨੇ ਮਾਰਦੀ ਆ ਘੋੜੀ ਜੌਨੇ ਮਾਰਦੀ ਆ ਘੋੜੀ ਜੌਨੇ ਮਾਰਦੀ ਆ ਇਹ ਨੌਜਵਾਨ ਗੁਰਪ੍ਰੀਤ ਰਾਏ ਕੋਟਰੀਆ ਵੈਨਕੂਵਰ ਦੇ ਚਰੰਦਾ ਪੱਕੇ ਤੌਰ ਤੇ ਬਹੁਤ ਤਕੜਾ ਪੁਆਇੰਟ ਜੋੜਨ ਦੇ ਵਿੱਚ ਕੰਮਜਾ ਹੋ ਗਿਆ ਹੈ ਅਲੀ ਰੇਡ ਪੌਂਡੀ ਛੰਨਾ ਵਾਲਾ ਪੋਰੀ ਗੁਰਦੀਪ ਸਿੰਘ ਪੋਰੀ ਆ ਪਿੰਡਾਂ ਵਾਲਾ ਗੁਰਦਿਆਲਾ ਦਰ ਕੇ ਟਾਈ ਕਰਦਾ ਪਰ ਛੰਨਾ ਵਾਲਾ ਸਿਰੇ ਸਿਰੇ ਦੇ ਪੁਆਇੰਟ ਲੈਣ ਦੇ ਵਿੱਚ ਕਾਮਯਾਬੀ ਹਾਸਲ ਕਰ ਗਿਆ ਇਹ ਆ ਨੌਜਵਾਨ ਰਾਜੂ ਭੜੀ ਦੇ ਕੋਟਲਾ ਪਿੰਡ ਦਾ ਇਸ ਨੌਜਵਾਨ ਦਾ ਆ ਜੀਵਨ ਸਿੰਘ ਗਿੱਲ ਦਾ ਪੁੱਤਰ ਕਬੱਡੀ ਕਬੱਡੀ ਕਰਦਾ ਹੋਇਆ ਵਧਿਆ ਹੋਇਆ ਮੈਦਾਨ ਦੇ ਵਿੱਚ ਆ ਵੇਖਦੇ ਵੀ ਸੁਰਖਪਰੀਆ ਜਿਹਦਾ ਐਨ ਟੱਕਰ ਸਿਰੇ ਦੀ ਹੈ ਕਿ ਟੱਕਰ ਪੈ ਗਈ ਸ਼ੇਰਾਂ ਦੀ ਲੋਕੀ ਤੱਕ ਦੇ ਖੇਡ ਮੈਦਾਨ ਦੇ ਲਾਗੇ ਖੜ ਕੇ ਇਹ ਧੰਮ ਵਰਗੇ ਛਾਤੀਆਂ ਨੇ ਖੜਗੇ ਵਿੱਚ ਪਾੜੇ ਦੇ ਅੜਕੇ ਆਏ ਨੌਜਵਾਨ ਗੁਰਵਾਜ ਸਲਾਣਾ ਪਿੰਡਾ ਖੰਨਾ ਏਰੀਆ ਆ ਫੜਿਆ ਗੁੱਟ ਛੜਾਇਆ ਗੁੱਟ ਪਰ ਗੁਰਵਾਜ ਭੱਜਿਆ ਜਾਂਦਾ ਕਾਲਿਆ ਆ ਭੱਜਿਆ ਜਾਂਦਾ ਗੱਭਰੂ ਤਕੜਾ ਪੈਣ ਜੁੜ ਗਿਆ ਅਗਲੀ ਕਬੱਡੀ ਮਾਝੇ ਦਾ ਸਿਰ ਕੱਟ ਮਝਾਇ ਲ ਮੇਰੇ ਵੀਰੋ ਸੰਧਵਾ ਪਿੰਡਾਇ ਸੰ ਨੌਜੋਨ ਦਾ ਕਮਾਲ ਪਰਿਵਾਰ ਦਾ ਨੌਜੋਨ ਸ਼ੰਕਰ ਸੰਧਵਾ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਕਿ ਪਿੰਡ ਲਿਸ਼ਕਣ ਮੁੰਡਿਆਂ ਦੇ ਜਵਾਨੀ ਉੱਡ ਝੂਟ ਝੂ ਕਰਦੀ ਜੱਸ ਜਿਵੇਂ ਝੱਟ ਹੋਏ ਚਿੱਤੇ ਵੀ ਰੇਡ ਰੇਡ ਵਾਂਗ ਫਿਰਨੋ ਨਾਰੀ ਭਰਦੀ ਫੈਸਲੇ ਹੁਣ ਕਰੋੜਾਂ ਦੇ ਕੋੜਾ ਨਾਲ ਟਰੈਕਟਰ ਮਿਲਦੇ ਫਿਰ ਕੇ ਕਬੱਡੀ ਕਾਲਿਆ ਏ ਹੁੰਦੇ ਰਮਾਨ ਪੂਰੇ ਸਭ ਦਿਲ ਦੇ ਹੁੰਦੇ ਰਮਾਨ ਪੂਰੇ ਸਭ ਦਿਲ ਦੇ ਲਓ ਅਗਲੀ ਕਬੱਡੀ ਕਾਲਾ ਧੁਰ ਕੋਟੀ ਹੈ ਇਸ ਨੌਜੋਨ ਦੀ ਜੋੜੀ ਬੜੀ ਮਸ਼ਹੂਰ ਹੈ ਭੂਰੀ ਦੇ ਨਾਲ ਪਰ ਦੂਜੇ ਪਾਸੇ ਹਾਰ ਲੈਣਾ ਜੇਤੂ ਮੇਰੇ ਪੰਜਾਬੀ ਵੀਰੋ ਇਸ ਸਮੇਂ ਜਿਹੜੇ ਮਾਰਛੇ ਦੇ ਜਿਟਾਣੇ ਪਿੰਡ ਦਾ ਕੁਲਵੀਰ ਸਿੰਘ ਐਨ ਕੈਂਚੀ ਲਾਈਨ 'ਤੇ ਬੈਠਾ ਹੈ ਲਓ ਇਸ ਸਮੇਂ ਪੁਆਇੰਟ ਮੇਰੇ ਵੀਰੋ ਕੁਲਵੀਰ ਜਿਟਾਣੇ ਵਾਲਾ ਲਾਗੇ ਦਫਾ ਪੁਆਇੰਟ ਅਗਰ ਟੀਮ ਨੇ ਸੇ ਜੋੜ ਗਿਆ ਇੱਕ ਇੱਕ ਕਬੱਡੀ ਲੱਖ ਲੱਖਦੀ ਹੈ ਕਿ ਨਿੱਧਰ ਦੇ ਨਹੀਂ ਦੁਨੀਆ ਦੇ ਹੁਣ ਮੰਨੂ ਇਹ ਸਮਝਾ ਲੈ ਲੱਖਾਂ ਵਿੱਚੋਂ ਇੱਕ ਬਣਦਾ ਹੈ ਬਾਜੇ ਖਾਨੇ ਵਾਲਾ ਹੈ ਲੱਖਾਂ ਵਿੱਚੋਂ ਇੱਕ ਬੰਦਾ ਹੈ ਔਰ ਜੱਟ ਬਾਜੇ ਖਾਨੇ ਵਾਲਾ ਟੱਕਰ ਆ ਟੱਕਰ ਵੀ ਦੇਖਣ ਵਾਲੀ ਹੈ ਇਹ ਟੱਕਰ ਕਦੇ ਕਦੇ ਕਿਤੇ ਕਿਤੇ ਆ ਟੱਕਰ ਸਿਰੇ ਦੀ ਛਿੱਲੂ ਤੇ ਕਮਲ ਦੇ ਦਰਮਿਆਨ ਲੱਗਿਆ ਹੋਇਆ ਜੋਰ ਆ ਕਬੱਡੀ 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 ਸੇਰਾ ਸੇਰਾ ਕੀ ਦਾ ਕਰ ਰਹਾ ਹੈ ਬਹੁਤ ਬਧਨਵਾਦ ਹੈ ਲਓ ਇੱਕ ਕਬੱਡੀ ਲੱਖ ਲੱਖ ਦੀ ਹੈ ਸੇਖੇ ਰੰਗ ਦੇ ਲੋਕ ਕਹਿੰਦੇ 100 100 ਡਾਲਰ ਦੇ ਵੱਡੇ ਵੱਡੇ ਸਕਾਰੇ ਨਾਲ ਖਿਡਾਰੀਆਂ ਦੇ ਕੀਤੇ ਜਾ ਰਹੇ ਹੈ ਇੱਕ ਟੈਰ ਸਰਵਿਸ ਵਾਲਾ ਸੁਖਰੰਧਾਵਾ ਕਿ ਸਾਡੇ ਬੇਲੇ ਨਾਲ ਵਰਗੇ ਪੱਟ ਨੇ ਤੇ ਡੋਲੇ ਵਾਂਗ ਅਸ਼ਤੀਰ ਅਸੀਂ ਥੰਮੀ ਰੁੱਖ ਦੁਫਾਨ ਦੇ ਤੇ ਪਰਵਤ ਦਈਏ ਚੀਰ ਸਾਡੇ ਕੰਧੇ ਉੱਤੇ ਝੂਲਦੀ ਯਾਰੋ ਦੇਸ਼ ਕੌਮ ਦੀ ਆਣ ਆਹ ਵੇਖਦੇ ਵੀ ਜਾਨਦਾਰ ਤਰੀਕੇ ਨਾਲ ਨਹੀਂ ਰੀਸਾ ਮਾਨ ਦੇ ਸ਼ੇਰ ਪੁੱਤ ਦੀਆਂ ਢਿੰਡਰਾਂ ਵਾਲਾ ਨਹੀਂ ਰੁਕ ਸਕਿਆ ਪਰ ਗਗਨ ਨਾਗਰਾ ਜਾਨਦਾਰ ਤਰੀਕੇ ਨਾਲ ਇੱਕ ਤਕੜਾ ਪੁਆਇੰਟ ਜਿਹੜੋਂ ਦੇ ਵਿੱਚ ਕਾਮਯਾਬ ਹੋ ਗਿਆ ਆਏ ਨੌਜਵਾਨ ਗੁਰਪ੍ਰੀਤ ਲੈ ਵੀ ਕਾਲਿਆ ਕਰਦੇ ਸਿਰਤ ਮੁੰਡੇ ਇਹਨਾਂ ਪਰਿਵਾਰ ਦਾ ਗੱਭਰੂ ਗੁਰਪ੍ਰੀਤ ਸਿੰਘ ਮੇਰੇ ਵੀਰੋ ਕਮੇਟੀ ਪਾਉਣ ਦੇ ਲਈ ਵਧਿਆ ਹੋਇਆ ਹੈ ਅੜੀਵਾਲਾ ਤੇ ਗਿੱਲਾਂ ਦਾ ਪਿੰਡ ਹੈ ਜ਼ਿਲ੍ਹੇ ਲੁਧਿਆਣੇ ਦਾ ਇਹ ਨੌਜਨ ਹਾਈਕੋਰਟ ਦਾ ਏਰੀਆ ਹੈ ਬਾਜਾਂ ਵਾਲੇ ਦੀ ਚਰਨਾਂ ਦੀ ਸ਼ੋਹ ਧਰਤੀ ਹੈ ਲਓ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਨੌਜਨ ਗੁਰਪ੍ਰੀਤ ਸਿੰਘ ਦੇ ਨੌਜਨ ਇਹਦਾ ਮੇਰੇ ਪੰਜਾਬੀ ਹੀਰੋ ਤੇ ਪੰਡ ਗੁਰਪ੍ਰੀਤ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਪਤਲਾ ਜਿਹਾ ਸ਼ਰੀਰ ਮੁੰਡੇ ਦਾ ਰਵੜ ਵਾਂਗ ਲਚਕੀਲਾ ਹੈ ਵਿਚ ਮਦਾਨੀ ਤੋੜਾ ਤੁਰਦਾ ਜੋ ਨਾਗਨਸ਼ੀਲਾਏ ਵਿੱਚ ਮਦਾਨੀ ਤੋਰਾ ਤੁਰਦਾ ਤਰੇ ਜੋ ਨਾਗਨਸ਼ੀਲਾਏ ਉਹ ਪੁਆਇੰਟ ਬੋਟ ਆਪਣੀ ਟੀਮ ਦੇ ਹਿੱਸੇ ਜੁੜ ਗਿਆ ਵਕਤ ਬੀਤਦਾ ਜਾਂਦਾ ਜ਼ਿੰਦਗੀ ਗੋਤੇ ਖਾਂਦੀ ਹੈ ਰਾਜੇ ਖੇਲੇ ਅੜ ਗਿਆ ਕੁੰਡਾ ਧੜਕਣ ਵਧਦੀ ਜਾਂਦੀ ਹੈ ਉਹ ਧੜਕਣ ਵਧਦੀ ਜਾਂਦੀ ਹੈ ਆ ਲੋਕਾਂ ਦੀ ਧੜਕਣ ਵਧਦੀ ਜਾਂਦੀ ਹੈ ਪ੍ਰੋਮੋਟਰਾਂ ਦੀਆਂ ਧੜਕਣਾਂ ਵੀ ਵਧੀਆਂ ਜਾਂਦੀਆਂ ਨੇ ਆ ਵੇਖਦੇ ਵੀ ਰਾਜੂ ਭੜੀ ਦੇ ਕੋਟਲੇ ਵਾਲਾ ਪਾ ਕੇ ਰੇਡ ਬਹੁਤ ਸੋਹਣਾ ਪੁਆਇੰਟ ਜੁਰਮ ਦੇ ਵਿੱਚ ਮੇਰ ਤੋਂ ਕਾਮ ਦਾ ਬਿਲਿਆ ਆ ਛੰਨਾ ਵਾਲਾ ਗੁਰਦੀਪ ਪੂਰੀ ਧਰਮਾਂ ਜਾਂ ਜੁੱਸਾ ਗਾਚੜੀ ਛਾਤੀ ਹੈ ਖਿਡਾਰੀ ਦੇ ਬੇਲੜਿਆਂ ਵਰਗੇ ਪੱਟਾ ਕਿ ਚੱਕੀਆਂ ਦੇ ਪੜਾ ਵਰਗੇ ਹਿੱਕਾਂ ਜਿਗਰੇ ਗਾਰਡਨ ਨੇ ਕਿ ਜੂਜ ਜੂਜ ਕੇ ਹੁੰਦਿਆਂ ਦਾ ਆਹ ਟੱਚ ਕਰਦੇ ਬਾਡਰ ਨੇ ਆਹ ਵੇਖਦੇ ਅਰਸ਼ ਕੋਹਰਾ ਸਰ ਦੀ ਤਰਤੀ ਦਾ ਸਿਰੇ ਦਾ ਜਫਾ ਲਾਉ ਕਿ ਨਹੀਂ ਹੋ ਗਈ ਬੱਲੇ ਬੱਲੇ ਆਹ ਦਈ ਰਿਹਾ ਆਇਆ ਜੀ ਜੰਟੀ ਕਹਿੰਦੇ ਅਮਰੀਕਾ ਤੋਂ ਆਇਆ ਹੈ ਤੇ 100 ਡਾਲਰ ਆਹ ਜਫੇ ਤੋਂ ਖੁਸ਼ ਹੋ ਕੇ ਕੋਈ ਰੰਦਾਵਾ ਕਿਕਟਰ 100 ਡਾਲਰ ਨੌਜਾਨ ਅਰਸ਼ ਦੇ ਲਈ ਤੇ ਨਾਲ ਸਾਡਾ ਵੀਰ ਸੰਦੀਪ ਜੈਂਟੀ 100 ਡਾਲਰ ਨੌਜਨ ਅਰਸ਼ ਦੇ ਲਈ ਵੱਡੇ ਮਾਸਨਰ ਪੁੱਦੇ ਕਰਦੇ ਆ। ਲਓ ਅਗਲੀ ਕਬੱਡੀ ਦੇ ਖੇਡ ਮੈਦਾਨ ਦੇ ਵਿੱਚ ਅਰਸ਼ ਬਰਸਾਲਪੁਰੀ ਆ ਮੇਰੇ ਵੀਰੋ। ਇਸ ਵੇਲੇ ਕਰਦਾ ਕਈ ਨਕਲ ਦੀ ਰੱਖਣ ਦੀ ਐਨ ਸਿਰੇ ਦੀ ਵਾਰੀ ਸਿਰੇ ਦੀ ਟੱਕਰ ਬੰਦੇ ਨੌਜਨ ਨਾਲ ਲੱਗਿਆ ਪਿਆ ਯੋ ਹੋ ਹੋ ਸਿਰੇ ਦੀ ਵਾਰੀ ਵਾਰੀ ਨੌਜਨ ਦਾ ਬਹੁਤ ਤੋੜ ਤੇ ਬਰਬਾਦ ਅਰਸ਼ ਸਿਰੇ ਨਾਲ ਆ ਗਿਆ ਸਿਰੇ ਦੇ ਜਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਆ ਵੇਖਦੇ ਆ ਵੀ ਗੁਰਵਾਜ ਸਲਾਰੇ ਵਾਲਾ ਗੁਰਵਾਜ ਸਲਾਰੇ ਵਾਲਾ ਪਰ ਜਕਾਨੀਆਂ ਵਾਲਾ ਕੁਲਵੀਰ ਆ ਮਾਨਸਾ ਵਾਲਾ ਮੁੰਡਾ ਕਹਿੰਦੇ ਬੱਲੇ ਬੱਲੇ ਕਰਵਾਉਂਦਾ ਸਿਰੇ ਦੇ ਜਫੇ ਲਾਉਂਦਾ ਪਰ ਗੁਰਵਾਜ ਕੁਲਵੀਰ ਦੇ ਦਰਮਿਆਨ ਆ ਟੱਕਰ ਹੋ ਰਿਹਾ ਹੈ ਰੀਸਾ ਨਹੀਂ ਰੀਸਾ ਆ ਦੇ ਸ਼ੇਰ ਪੁੱਤ ਦੀਆਂ ਅੱਗੇ ਹੋਏ ਜੋਰ ਦੇ ਵਿੱਚੋਂ ਮੁਕਾਬਲਾ ਕੀ ਦੇ ਦਰਮਿਆਨ ਆ ਜਫੇ ਤੇ ਜਫਾ ਆ ਓ ਜਟਾਨੀ ਕਲਵੀਰ ਸਿੰਘ ਜਟਾਣੇ ਪਿੰਡ ਵਾਲਾ ਮੇਰੇ ਵੀਰੋ ਇਸ ਨੇ ਲਾ ਕੇ ਜਫਾ ਪੁਆਇੰਟ ਆਪਣੀ ਟੀਮ ਦੇ ਸਹੁੰੁਰ ਗਿਆ ਸੰਦੀਪ ਜੈਂਟੀ ਵੱਲੋਂ ਸਾਹ ਡੰਗਰ ਇਸ ਨੌਜਵਾਨ ਗਗਰੂ ਕਲਵੀਰ ਜਟਾਣੇ ਦੇ ਲਈ ਪੁੱਦਾ ਹੋ ਗਿਆ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਹੈ ਸਾਡੇ ਵੀਰ ਸੁਖੇ ਰੰਧਾਵੇ ਕੋਈ ਇੱਕ ਟਾਰਾ ਲਓ ਅਗਲੀ ਕਬੱਡੀ ਦੇ ਖੇਡ ਮਨਾਉਣ ਦੇ ਵਿੱਚ ਇਹ ਸ਼ੀਲੂ ਦਾ ਵੀਰ ਮਨੀਸ਼ ਮੇਰੇ ਵੀਰੋ ਟਰਾਈ ਕਰਦਾ ਹੈ ਦੀ ਰੱਖਣ ਵੀ ਪਰ ਰਾਜੂ ਧੁੱਸ ਨਹੀਂ ਆਉਣਾ ਮੇਰੇ ਵੀਰੋ ਤੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜਿੱਦ ਗਿਆ ਚੱਲ ਵੀ ਗਗਨ ਤਾਰਨੀ ਕਬੱਡੀ ਧੋਰੀ ਦੀ ਅਗਲੀ ਕਬੱਡੀ ਤੇ ਕਾਹਦੀ ਉਹਨਾਂ ਦਾ ਧੰਨਵਾਦ ਕਰਦੇ ਸਾਡੇ ਵੀਰ ਵਾਲੀ ਮੰਦਿਰ ਦਾ ਵਿਸ਼ੇਸ਼ ਤੌਰ ਤੇ ਸਾਡੇ ਜਮਾਨ ਪਹੁੰਚੁੱਕਿਆ ਇਹਨਾਂ ਭਰਾਵਾਂ ਦਾ ਬੜਾ ਜੋਗਿਆਨਾ ਓਕੇ ਸਿੱਧੇ ਵੀ ਕੀ ਬਾਤ ਹੈ ਕੀ ਬਾਤ ਹੈ ਹਰੀ ਮੰਦਿਰ ਅਮਰੀਕਨ ਸਿਸਟਮ ਵਾਲੇ ਜਿਹੜੇ ਇਸ ਟੀਮ ਦੇ ਪ੍ਰਧਾਨ ਵੀਰ ਆਰ ਇਸ ਟੀਮ ਦੇ ਮੇਨ ਸਪான்ਸਰ ਨੇ ਸਾਡੇ ਟਾਟੋ ਪੰਜਾਬੀ ਸਪੋਰਟਸ ਦੇ ਹੈਰੀ ਮਨੇਰ ਅਮਰੀਕਨ ਸਿਸਟਮ ਵਾਲੇ ਜਿਹਨਾਂ ਨਾਲ ਅੱਜ ਦੇ ਇਸ ਕੱਪ ਲਈ ਵੀ ਬਹੁਤ ਵੱਡਾ ਹੁਣ ਰਨ ਹੈ ਅਗਲੀ ਕਰਸੀ ਗੁਰਪ੍ਰੀਤ ਦੀ ਸਾਰੀ ਕਮੇਟੀ ਜਿਹੜੀ ਚੇਚੇਦਰ ਤੇ ਸਰਜਮੇਰ ਕੋ ਜੀ ਹੈ ਅਸੀਂ ਉਹ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹੋਏ ਜੀ ਆਣ ਆਖਦੇ ਆ ਆਹ ਦੇਖਦੇ ਆ ਵੀ ਯਾਦਾ ਸਰਪੰਚ ਯਾਦਾ ਸਰਪੰਚ ਤੇ ਗੁਰਪ੍ਰੀਤ ਰਾਏ ਕੋਟੀਆ ਆਹ ਯਾਦਾ ਸਰਪੰਚ ਤੇ ਗੁਰਪ੍ਰੀਤ ਦੇ ਦਰਮਿਆਨ ਸਿਰੇ ਦੀ ਟੱਕਰ ਹੈ ਸਿਰੇ ਦੀ ਟੱਕਰ ਹੈ ਪਰ ਗੁਰਪ੍ਰੀਤ ਸਿਰੇ ਦਾ ਪੁਆਇੰਟ ਲੈਣ ਦੇ ਵਿੱਚ ਕਾਮ ਜੀ ਅੱ비 ਹਾਸਲ ਕਰ ਗਿਆ ਹੈ ਹਰਮਨ ਬੀਸੀ ਫਰੇਟ ਦੇ ਨਾਲ ਹਰੀ ਮੰਡੇਰ ਮਰਦਨ ਸਿਸਟਮ ਵਾਲੇ ਸਾਡੇ ਵੀਰ ਵੱਡਾ ਮਾਨਸਮਨ ਉਹਦਾ ਕਰਦੇ ਆ ਬਹੁਤ ਬਹੁਤ ਧੰਨਵਾਦ ਹੈ ਲਓ ਖੇਡ ਮੈਦਾਨ ਦੇ ਵਿੱਚ ਹਰਮਨ ਬੋਲਟ ਅਗਲੀ ਕਬੱਡੀ ਪਾਉਣ ਦੇ ਲਈ ਵਾਦਾ ਹੋਇਆ ਹੈ ਭੂਰੀ ਦੀ ਅਗਲੀ ਕਬੱਡੀ ਤੇ ਕਾਮਾ ਸਪਲੀਮੈਂਟ ਵਾਲੇ ਸਾਡੇ ਵੀਰ ਇਹ 100 ਡਾਲਰ ਦੇ ਮਾਨਸਮਨ ਕਰਨਗੇ ਭੂਰੀ ਦੀ ਕਬੱਡੀ ਤੇ ਲਓ ਇਸ ਸਮੇਂ ਨੌਜਾਨ ਬੱਬੂ ਪਿੰਡਰਾ ਪਿੰਡ ਵਾਲਾ ਆ ਚੋਟੀ ਦਾ ਮੈਚ ਦੋਨੋ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਲੋ ਕਮਲ ਨੰਨੇਪੰਡਿਆ ਅਗਲੀ ਰੇਰ ਪੌਂਟੀ ਕਰਦੇ ਕਮਲ ਕਾਂਗੜਾ ਤੇ ਹੈਰੀ ਮੰਡੇਰ 400 ਡਾਲਰ ਪੱਟਾ ਕਰ ਰਿਹਾ ਹੈ ਹਰਮਨ ਕਾਂਗੜਾ ਤੇ ਹੈਰੀ ਮੰਡੇਰ 400 ਡਾਲਰ ਬੱਬੂ ਗਿੱਦੜ ਦੇ ਲਈ ਲੈ ਆਪਣੇ ਤੋਂ ਧੰਨਵਾਦ ਕਰਦੇ ਆਓ ਆਓ ਦੇਖਦੇ ਹਾਂ ਵੀ ਸ਼ੇਰ ਦੀ ਟੱਕਰ ਫੇਰ ਪਈ ਹੋਈ ਹੈ ਨਹੀਂ ਵੀ ਸਾਹਮਣੇ ਸ਼ੇਰ ਕੋ ਜੀ ਹੈ ਉਧਰ ਹਰਮਨ ਕਾਂਗੜਾ ਜੀ ਸਾਡੇ ਇਸ ਫ੍ਰਾਈਡੇ ਰੀਵੀ ਕਬੱਡੀ ਦੇ ਅਮਰੀਕਨ ਸਿਸਟਮ ਦੇ ਹੈਰੀ ਮਡੇਰ ਜੀ ਨਾਲ ਇਹਨਾਂ ਰੌਲਾ ਕਾਮਾ ਸਬਲੀਮੈਂਟ ਵਾਲੇ ਸਾਡੇ ਵੀਰ ਇਸ ਕਬੱਡੀ ਦੇ ਸਾੜ ਡਾਲੋਂ ਦੇ ਮੈਚ ਸਮਾਪਨ ਕਰਨਗੇ ਕਾਮਾ ਸਬਲੀਮੈਂਟ ਵਾਲੇ ਸਾਡੇ ਵੀਰ ਲਓ ਪੂਰੀ ਸਰਦਾਰ ਛੋਟਾ ਸਿੰਘ ਢਾਲੀਵਾਲ ਦਾ ਇਹ ਨੌਜਵਾਨ ਪੁੱਤਰ ਕਬੱਡੀ ਪਾਉਣ ਲਈ ਅੱਗੇ ਨੂੰ ਵਾਧਾ ਹੋਇਆ ਹੈ ਅੱਗੇ ਅੱਗੇ ਮੈਂ ਤੁਰਾਂ ਨਾਲ ਤੁਰੇ ਪਰਸ਼ਾ ਵਾਲੀ ਜਿੰਦੇ ਮੇਰੀਏ ਇਹ ਜਿੰਦੇ ਮੇਰੀਏ ਲਓ 200 ਡਾਲਰ ਸਾਡੇ ਵੀਰ ਹੈਰੀ ਮੰਡੇਰ ਤੇ ਹਰਮਨ ਕਲੜਾ ਇਹਨਾਂ ਵੀਰਾਂ ਵੱਲੋਂ 200 ਡਾਲਰ ਇਸ ਜੱਫੇ ਤੇ ਭਿੰਡਾ ਵਾਲੇ ਕਹਿੰਦੇ ਬੱਬੂ ਦੇ ਵੀ ਇਸ ਜੱਫੇ ਤੋਂ ਸਾਡੇ ਵੀਰ ਹੈਰੀ ਮੰਡੇਰ ਇਹ ਹਰਮਨ ਕਲੜਾ ਇਹਨਾਂ ਵੱਲੋਂ 200 ਡਾਲਰ ਦੇ ਵੱਡੇ ਮਾਣ ਪੁੱਜੇ ਆ ਆ ਵੇਖਦੇ ਆ ਵੀ ਸ਼ੰਕਰ ਸੰਧਵਾ ਵਾਲਾ ਤਾਕੇ ਜਹਾਜ ਤਾਕੇ ਕਬੱਡੀ ਮੁੰਡਾ ਬਣਦਾ ਜਹਾਜ ਆ ਜਹਾਜ ਬਣਨ ਵਾਲਾ ਖਿਡਾਰੀ ਡੇਰ ਪਾਰਿਆ ਪਰ ਸੁਰਖਪਰੀਆ ਜੋਦਾ ਇਸ ਵੇ ਰੋਪਨ ਦੀ ਜਦੋ ਜਦ ਕਰ ਰਿਹਾ ਹੈ ਮੁਕਾਬਲਾ ਫੇਰ ਸਖਤ ਹੈ ਟੱਕਰ ਸਿਰੇ ਦੀ ਪਈ ਹੋਈ ਹੈ ਪਰ ਸ਼ੰਕਰ ਆਹ ਦੇਖਦੇ ਸੰਨੋ ਬਣਾ ਸ਼ੰਕਰ ਬਣਦਾ ਜਹਾਜ ਹਰਮਨ ਬੁਲਟ ਜਦੋਂ ਥਾਪੀਆਂ ਮਾਰਦਾ ਲੋਕਾਂ ਨੂੰ ਨਜ਼ਾਰਾ ਵੱਜ ਜਾਂਦਾ ਹੈ ਜਦੋਂ ਕਹਿੰਦੇ ਸ਼ੰਕਰ ਜਹਾਜ ਬਣਦਾ ਹੈ ਫਿਰ ਵੀ ਨਿਯਾਰ ਵੱਜ ਜਾਂਦਾ ਹੈ ਹਰਮਨ ਬੁਲਟ ਖੀਰਾਂ ਵਾਲੀਆਂ ਮੇਰੇ ਵੀਰੋ ਕਬੱਡੀ ਪੌਂਗ ਲਈ ਵਾਧਾ ਹੋਇਆ ਟੱਕਰ ਕਿਹਦੇ ਨਾਲ ਹੈ ਇਹ ਹਾਰ ਦੇ ਨਾਲ ਜੇਤੂ ਜਟਾਣੇ ਪਿੰਨ ਵਾਲਾ ਕੁਲਵੀਰ ਪਰ ਵੇਖੋ ਵੀ ਅਰਾਧਿਆ ਮੈਚ ਗੋਨਾ ਖਾਰੀਆਂ ਦਰਮਿਆਨ ਟੱਕਰ ਟੱਕਰ ਤੇ ਪੁਆਇੰਟ ਹਰਮਨ ਬੁਲਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ